ਕਰੋ ਚੈੱਕ ਤੁਸੀਂ ਆ ਕਿੱਦਾਂ ਪੈਣ ਡੇ ਗਲੇ ਪੈਣੇ ਹੋਵੇ ਜਦੋਂ। ਹੁਣ ਨੀ ਆਪਾਂ ਜਾਣਾ ਮੋਟਰਸਾਈਕਲ ਤੇ, ਰੁੱਕ ਕੇ ਚੱਲਦੇ ਆਂ ਕਰ ਫਿਰ ਰੁੱਕ ਕੇ ਚੱਲਦੇ ਹੈ ਵੀ। ਸੜਕ ਵੇਖੋ, ਲੈ ਵੀ ਗਲੇ ਕਰੋ ਚੈੱਕ ਤੁਸੀਂ, ਕਿੰਨੇ ਮੋਟੇ ਗਲੇ। ਸਵੇਰ ਦਾ ਟਾਈਮ, ਚਾਹ ਆਪਣੀ ਆ ਗਈ। ਇੱਧਰ ਚੌਲ ਬਣਦੀ ਤਿਆਰੀ।
ਮੈਂ ਕਿਹਾ ਚੌਲ ਬਣਾ ਕੇ ਤੇ ਖਵਾਵਾਂ।
ਹੈਂ?
ਚੌਲ ਬਣਾ ਕੇ ਤੇ ਖਵਾਵਾਂ।
ਉਹ ਕਮੀਜ਼ ਕਿੱਥੇ ਟੰਗੀ ਦੱਸ ਦੇ।
ਕੁਛ ਨੀ ਟੰਗੀ।
ਹਾਂਜੀ ਭਾਜੀ, ਉੱਠ ਗਏ ਤੁਸੀਂ ਵੀ? ਨਹੀਂ ਤੁਸੀਂ ਕਰਕੇ ਹੋ ਗਏ ਰੈਡੀ? ਆਏ ਮੇਰੇ ਪੁੱਤ ਨੇ ਛਿਰੇ ਛਿਰੇ ਨਹਾ ਲਿਆ ਬਈ, ਛਿਰੇ ਛਿਰੇ ਨਹਾ ਕੇ ਤੇ ਮਾਲਿਸ਼ਾਂ ਕਰਾ ਕੇ। ਕੀ ਹੋਣ ਡਿਆ ਹੁਣ? ਖੇਡੀਆਂ ਹੋਣ ਡਈਆਂ, ਖੇਡੀਆਂ। ਹਾਂਜੀ, ਚੱਲੀਏ ਫਿਰ ਆਪਾਂ, ਤਿਆਰੀ ਹੋਣ ਡਈ ਕਿਤੇ ਜਾਣ ਦੀ। ਚਲੋ ਅੱਜ ਸ਼ੌਪ ਤੇ ਨਹੀਂ ਜਾਣਾ, ਚਲੋ ਚੱਲੀਏ। ਕਿੱਥੇ ਚੱਲਿਆ ਬਾਊ, ਕਿੱਥੇ ਚੱਲਿਆ? ਮੈਂ ਵੀ ਫਿਰ ਨਹਾ ਲਾਂ ਫਿਰ, ਹੁਣੇ ਤਿਆਰ। ਗੁੱਡ, ਚਲੋ।
ਨਿੱਕਰ ਪਾ ਦੋ ਉਹਨੂੰ ਤੇ ਮੁੰਡੇ ਨੂੰ। ਇਹ ਲੱਗੇ ਆ ਹੁਣ ਲੋਕ ਲਾਉਣ ਤੇ ਆਪਾਂ ਜਾ ਰਹੇ ਆ ਮਤਲਬ ਮਾਰਕੀਟ। ਹਰ ਫਤਿਹ ਵੀ ਆ ਗਏ ਹਨਾ ਪੇ ਚੂਣਾ ਜਿਹਾ ਕਾਕਾ। ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ। ਉਹ ਸਤਿ ਸ਼੍ਰੀ ਅਕਾਲ ਜੀ। ਹਰ ਫਤਿਹ ਤੇ ਮੈਂ ਬੈਠ ਗਏ ਹੋਏ ਆ ਤੇ ਆਪਾਂ
ਲਓ ਜੀ, ਚੱਲ ਪਏ ਆ ਅੰਮ੍ਰਿਤਸਰੋਂ। ਥੋੜਾ ਬਹੁਤ ਸਮਾਨ ਲੈਣਾ ਸੀ ਦੁਕਾਨ ਦਾ, ਲੈ ਲਿਆ ਤਾਂ ਚੱਲ ਪਏ ਆ।
ਹਾਂਜੀ।
ਹਰਫਤਿਹ ਸਿੰਘ ਇੱਧਰ ਕੋਈ ਵਧੀਆ ਸਭ। ਲਓ ਜੀ, ਸਵੇਰੇ ਤੇ ਆਪਾਂ ਗਏ ਸੀ ਦੁਕਾਨ ਤੇ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਕੱਲ ਦਾ ਵਲੌਗ ਅੱਧਾ ਕੀ ਰਹਿ ਗਿਆ। ਕੱਲ ਗਏ ਸੀ, ਫਿਰ ਆਉਂਦਿਆਂ ਹਨੇਰਾ ਬੜਾ ਹੋ ਗਿਆ ਆਪਾਂ ਨੂੰ ਤੇ ਫਿਰ ਵਲੌਗ ਬਣਿਆ ਵੀ ਨਹੀਂ ਕੁਛ। ਦੁਕਾਨ ਦਾ ਥੋੜਾ ਬਹੁਤ ਸਮਾਨ ਲੈਂਦਾ ਸੀ ਤੇ ਮੈਂ ਤੇ ਸਵੇਰੇ ਦੁਕਾਨ ਖੋਲ੍ਹ ਆਇਆ ਸੀ ਹੁਣ, ਤੇ ਹੁਣ ਵੱਜ ਚੁੱਕਿਆ ਦੋ ਢਾਈ ਦਾ ਟਾਈਮ ਹੋ ਗਿਆ, ਰੋਟੀ ਖਾਣ ਆਇਆ ਸੀ ਘਰੇ। ਤੇ ਮੈਂ ਕਿਹਾ ਚਲੋ ਕਿਰਨ ਨੂੰ ਤੇ ਹਰਫਤਿਹ ਨੂੰ ਨਾਲ ਲੈ ਜਾਂਦੇ। ਚਲੀਏ, ਤਿਆਰ ਹੋ ਕੇ ਬੈਠਾ ਹੈ, ਗਰਮੀ ਬੜੀ ਬਾਹਰ। ਮੈਂ ਕਿਹਾ ਇੱਥੇ ਰਹੋ, ਬੈਠੇ ਰਹੋ ਏਸੀ 'ਚ ਸਗੋਂ। ਤੇ ਕਹਿੰਦੇ ਜਾਣਾ ਵਾ। ਚਲੋ ਫਿਰ ਚਲੀਏ, ਉੱਠੋ, ਗਰਮੀ ਬਾਹਲੀ ਹੋ ਗਈ ਆ, ਗਰਮੀ ਬਹੁਤ ਪੈਣ ਡਈ ਅੱਜ, ਹਫਤਾ ਹੋ ਗਿਆ ਇੱਕ ਗਰਮੀ ਤੇ ਪੂਰੀ ਨੱਤ ਕਰਾਉਣ ਡਈ ਆ। ਚਲੋ ਬਾਕੀ ਇਹ ਵੀ ਬਾਕੀ
ਏਸੀ ਚ ਏਸੀ ਜਿਵੇਂ ਲੱਗ ਜਾਂਦਾ ਫਿਰ ਸਰਦੀਆਂ ਹੀ ਆ।
ਹਾਂ ਹਾਂ, ਤੇ ਉਧਰ ਬਿੱਲ ਵੀ ਜਦੋਂ ਆਉਂਦਾ ਉਹ ਵੀ ਸਰਦੀਆਂ ਹੀ ਆ।
ਤੇ ਜਦੋਂ ਬਾਹਰ ਜਾਈਦਾ ਉਦੋਂ ਗਰਮੀਆਂ ਆ।
ਕਿਉਂ ਫਤਿਹ?
ਫਤਿਹ ਫਤਿਹ ਵਾਸਤੇ ਸਰਦੀਆਂ ਤੇ ਗਰਮੀਆਂ ਇੱਕੋ ਹੀ ਆ।
ਚਲੋ ਚੱਲੀਏ ਫਿਰ। ਹੈਂ, ਚਲੋ ਫਤਿਹ ਚੱਲੀਏ ਫਿਰ, ਪਤਾ ਚੱਲੀਏ ਕਾਕੇ।
ਲਾਈਟ ਹੋ ਚੁੱਕੀ ਬੰਦ। ਸਾਹਿਬ ਜੀ, ਹਾਂਜੀ, ਲਾਈਟ ਬੰਦ ਹੋ ਗਈ, ਗੰਮੀ ਲੱਗਦੀ। ਮੈਂ ਕਿਹਾ ਸੀ ਨਾ ਨਾ ਲਾਈਟ ਬੰਦ ਵਾ ਅੱਜ, ਪਰ ਨਾ। ਲਓ ਜੀ, ਚੱਲੇ ਸੀ ਘਰ ਤੇ ਬਾਰਿਸ਼ ਕਰੋ ਚੈੱਕ ਕਿੱਦਾਂ ਆਉਣ ਡਈ। ਤਿਆਰ ਹੋ ਕੇ ਆਪਾਂ ਬੈਠੇ ਆ ਤੇ ਲਾਈਟ ਵੀ ਹੋ ਗਈ ਬੰਦ। ਕਿਉਂ ਫਤਿਹ, ਗੰਮੀ ਅੱਜ ਬਾਰਿਸ਼ ਆ ਗਈ, ਬਹੁਤ ਵਧੀਆ ਹੋ ਗਿਆ, ਠੰਡਾ ਹੋ ਗਿਆ, ਗਰਮੀ ਬਹੁਤ ਜ਼ਿਆਦਾ ਹੈ।
ਇਹਨੂੰ ਮੈਂ ਆਪਣੇ ਨਾਲ ਲਾ ਲਾ ਕੇ ਤੇ ਚੱਲ ਜਾਣਾ।
ਮੀਂਹ ਜੀ ਮੀਂਹ ਭੇਜਣਾ ਯਾਰ, ਮੀਂਹ ਦੇ ਵਿੱਚ ਔਖਾ ਹੋਣਾ ਬੜਾ, ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ, ਮੀਂਹ ਹਟਦਾ ਫਿਰ ਚੱਲ ਤੁਰਦੇ ਆ। ਕਿਉਂ ਫਤਿਹ? ਤੇ ਫਿਰ ਤੁਰਦੇ ਆ ਆਪਾਂ, ਫੇਰ ਤੁਰਦੇ ਆ ਆਪਾਂ, ਮੀਂਹ ਹਟਦਾ ਵਾ ਤੇ। ਕਿਉਂ ਵੀ ਕਿਆ ਤੁਸੀਂ ਕਮੈਂਟਾਂ ਵਿੱਚ ਦੱਸਿਓ ਕਿ ਮੀਂਹ ਕਿੱਥੇ ਕਿੱਥੇ ਪੈ ਰਿਹਾ। ਤੇ ਗਰਮੀ ਆ, ਹਫਤਾ ਹੋ ਗਿਆ, ਗਰਮੀ ਬਹੁਤ ਜ਼ਿਆਦਾ ਸੀ, ਜਲੂਸ ਨਿਕਲਿਆ ਪਿਆ ਸੀ ਗਰਮੀ ਦੇ ਨਾਲ। ਚਲੋ ਇਦਾਂ ਹੀ ਆ। ਓਏ ਹੋਏ, ਇੱਧਰ ਵੀ ਵੇਖੋ ਕੀ ਬਣ ਡਿਆ, ਕਿੱਦਾਂ ਝੰਬ ਆਉਣ ਡੇ।
ਤਾਂ ਵੇਖੋ
ਕਦੇ ਓਏ
ਉਹ ਤੇਰੇ ਸਿਰ ਟੋਪੀਆਂ।
ਕਿੱਦਾਂ। ਚੱਲ ਕੋਈ ਨਹੀਂ, ਏਦਾਂ ਹੀ ਆ। ਮੀਂਹ ਕਰੋ ਚੈੱਕ ਤੁਸੀਂ। ਅੱਜ ਗੱਡੀ ਹੈਂ,
ਉਹ ਮੂੰਹ ਅੱਡਣ ਮੂੰਹ ਅੱਡਣ ਡਿਆ ਕਿ ਜਿਵੇਂ ਮੂੰਹ 'ਚ ਪਾਣੀ ਪੈਣ ਲੱਗਾ। ਓਏ ਬੱਬਾ, ਆਹ ਕੀ ਪਾਇਆ ਵਾ?
ਗਰਮੀ ਹੈ ਬੜੀ, ਮੀਂਹ ਤੇ ਪੈਣਾ ਪੈਣਾ।
ਤੇ ਇਹਨੇ ਮੈਂ ਚੱਲ ਜਾਣਾ ਵਾ ਮੂੰਹ ਆ, ਕਿਉਂਕਿ ਆ
ਇਹ ਵੀ ਜਦੋਂ ਬਾਰਿਸ਼ ਇਹ ਜਦੋਂ ਬਾਰਿਸ਼ ਦਾ ਪਾਣੀ ਇਹ ਵੀ ਏਦਾਂ ਕਰਦਾ। ਉਹ ਕੀ ਕਰ ਛੜਿਆ ਇਹਨੂੰ ਹੱਲਾ ਤੇ।
ਕੀ ਕਰਨ ਦੇ ਦੱਸ। ਮੈਂ ਕਹਿਣ ਡਈ ਚੱਲੀਏਗਾ।
ਚੱਲਦੇ ਆਂ, ਮੀਂਹ ਖੜ ਜਾ, ਮੀਂਹ ਖੜਦਾ ਫਿਰ ਚੱਲਦੇ ਆਂ। ਏਦਾਂ ਮੁੰਡੇ ਨੂੰ ਭੇਣਾ ਤੇ ਤੁਸੀਂ ਆਟੋ 'ਚ ਚੱਲ ਜਾਓ।
ਆ ਉੱਪਰ ਦੇ ਦਿੰਦੇ ਇਹਨਾਂ ਲਿਫਾਫਾ।
ਆਟੋ ਕਰਦਾ ਤੁਹਾਨੂੰ ਹੈਂ?
ਮੈਂ ਨੀ ਆਟੋ
ਆਟੋ 'ਚ ਬਹਿ ਜਾਓ। ਉਹ ਯਾਰ ਮੁੰਡਾ ਭਿੱਜੂਗਾ ਨਾ। ਨਹੀਂ ਨਹੀਂ ਜਾਣਾ ਫਤਿਹ, ਜਾਂਦਾ ਨਹੀਂ ਆਟੋ 'ਚ। ਫਤਿਹ ਮੰਮੀ ਜਾਣ। ਮੈਂ ਕਿਹਾ ਆਟੋ ਭਿੱਜੋਗੇ ਨਾ ਯਾਰ ਤੁਸੀਂ ਕਰਨ।
ਆਟੋ ਵਾਲਾ ਖਲੋਤਾ, ਮੈਂ ਕਿਹਾ ਉੱਧਰ ਲਾ ਦੋ ਤੇ ਚੱਲ।
ਗਲੇ ਪੈਣੇ ਹੋ ਗਏ ਸ਼ੁਰੂ। ਲਓ ਜੀ, ਮੈਂ ਨਾਲ ਨਾਲ ਜਾਣਾ ਤੁਹਾਡੇ, ਮੈਂ ਕਹਿਣ ਡਿਆ। ਕਰੋ ਚੈੱਕ ਤੁਸੀਂ ਆ ਕਿੱਦਾਂ ਪੈਣ ਡੇ ਗਲੇ ਪੈਣੇ ਹੋ ਗਏ। ਜਦੋਂ ਹੁਣ ਨੀ ਆਪਾਂ ਜਾਣਾ ਮੋਟਰਸਾਈਕਲ ਤੇ, ਰੁੱਕ ਕੇ ਚੱਲਦੇ ਆਂ। ਕਰ ਫਿਰ ਰੁੱਕ ਕੇ ਚੱਲਦੇ ਹੈ ਵੀ। ਸੜਕ ਵੇਖੋ ਗਲੇ ਕਿੱਦਾਂ ਪਏ ਆ। ਕਿਉਂ ਫਤਿਹ?
ਝੋਲੇ 'ਚ ਕੀ ਪਾਇਆ ਵਾ?
ਲੈ ਠੰਡਾ ਹੋ ਗਿਆ। ਉਹ ਉਹ ਲੈ ਇੱਧਰ ਲੈ ਆਇਆ, ਗਿੱਲਾ ਹੋ ਗਿਆ ਹੋਣਾ ਸਾਰਾ ਯਾਰ। ਹਾਂ, ਸਭ ਕੁਝ ਗਿੱਲਾ ਹੋ ਗਿਆ ਹੋਣਾ। ਲੈ ਝੋਲਾ ਪਹਿਲਾਂ ਟੰਗ ਲਿਆ, ਝੋਲਾ ਗਿੱਲਾ ਹੋ ਗਿਆ।
ਹਾਂ ਵੀ ਬੈਠਾ ਵਾ।
ਲੈ ਉਹ ਲਾਈਟ ਬੰਦ ਕਰ ਦੇ ਮੋਟਰਸਾਈਕਲ ਦੀ। ਲੈ ਵੀ ਗਲੇ ਕਰੋ ਚੈੱਕ ਤੁਸੀਂ, ਇਹ ਮੋਟੇ ਗਲੇ ਵੱਜਣ ਡਏ।
ਫਤਿਹ ਨੂੰ ਕਹੋ।
ਫਤਿਹ ਆਵੇ ਗਲੇ ਪੁੱਤ, ਵੇਖੋ ਗਲੇ ਆ, ਆ ਵੇਖੋ।
ਆ ਫੜ ਲਓ, ਫੜ ਲਓ ਗਲਾ, ਗਲਾ ਫੜ ਲਓ, ਆ ਲਓ, ਫੜ ਲਓ, ਫੜ ਲਓ, ਫੜ ਲਓ ਤੁਸੀਂ, ਫੜ ਲਓ ਅਜੇ, ਫੜ ਲਓ।
ਠੰਡਾ ਠੰਡਾ ਠੰਡਾ। ਵੇਖ ਵੇਖੀ ਵੇਖੀ, ਨੱਕ ਨੂੰ ਲਾਈ, ਮੂੰਹ ਥੋੜੀ ਪਾਉਣਾ, ਨੱਕ ਨੂੰ ਲਾਈ। ਗਲੇ ਮੀਂਹ ਮੀਂਹ ਹਟ ਗਿਆ ਕਿ ਗਲੇ ਵਰਨ ਡੇ ਸੁੱਕੇ ਹੀ। ਮੀਂਹ ਹਟ ਗਿਆ, ਗਲੇ ਪੈਣ ਡੇ। ਤੇ ਵੱਜਦੇ ਬੜੀ ਤੇਜ਼ ਆ, ਗੱਡੀ ਦਾ ਸ਼ੀਸ਼ਾ ਤੋੜ ਦਿੰਦੇ, ਇੰਨੀ ਤੇਜ਼ ਵੱਜਦੇ।
ਗਲੇ ਪੈਣ।
ਹੂੰ, ਚੰਗੇ ਵੇਲੇ ਨਹੀਂ ਤੁਰੇ ਨੇ, ਰਾਹ 'ਚ ਵੱਜਣ ਡਿਆ ਆਪਣੇ ਸਾਡੇ।
ਹੂੰ।
ਲਓ ਜੀ, ਪਹੁੰਚ ਗਏ ਆ ਘਰ। ਮੀਂਹ ਵਰਦੇ 'ਚ ਆ ਗਏ ਫਿਰ ਵੀ। ਕਿਉਂ ਫਤਿਹ? ਮੀਂਹ ਵਰਦੇ 'ਚ ਆ ਗਏ ਕਿਹਾ ਆਪਾਂ, ਪਰ ਫਤਿਹ ਨਹੀਂ ਭਿੱਜਾ। ਇਹ ਦੋਵੇਂ ਆ ਗਏ ਆਟੋ ਤੇ, ਤੇ ਮੈਂ ਆ ਗਿਆ ਇਕੱਲਾ ਮੋਟਰਸਾਈਕਲ ਤੇ। ਫਤਿਹ ਸਿੰਘ ਧਿਆਨ ਨਾਲ।
ਫਤਿਹ ਪੂਤਨਾ ਲੈ ਕੇ ਆਇਆ ਅੱਜ
ਪੂਤਨਾ ਕਿੱਥੇ ਆ?
ਪਲਾਟ ਚੋਂ। ਹਾਂ, ਮਗਰ
ਚਲੋ ਉਹ ਸਾਈਡ ਤੇ ਫਿਰ ਗੱਡੀ ਗੱਡੀ ਐਨ ਜਾਊਗੀ।
ਇੱਧਰ ਲਾਉਣੀ ਗੱਡੀ, ਗੱਡੀ ਇੱਧਰ ਲਾਉਣੀ ਤੁਸੀਂ।
ਚਲੋ ਆਰਾਮ ਸੇ, ਆਰਾਮ ਸੇ। ਇੰਨਾ ਅੱਛਾ, ਪੂਤਨਾ ਮਗਰ ਰੱਖਿਆ ਹੋਇਆ ਹੈ।
ਆ ਫਤਿਹ ਪੂਤਨਾ ਲੈ ਕੇ ਆਇਆ ਮਗਰ ਰੱਖਿਆ। ਬੜਾ ਖਿਆਲ ਰੱਖਦਾ। ਹੁਣ ਅੱਜ ਪਤਾ ਲੱਗਾ ਕਿ ਮਾਂ ਪਿਓ ਦਾ ਖਿਆਲ ਕਿਵੇਂ ਰੱਖਣਾ, ਕਿ ਤੁਸੀਂ ਵੀ ਸਾਰੇ ਰੱਖਿਆ ਕਰੋ, ਮਾਂ ਪਿਓ ਦੀ ਕਦਰ ਕਰਿਆ ਕਰੋ। ਫਤਿਹ ਕਹਿਣ ਡਿਆ।
ਫਤਿਹ ਦੇ ਗਾਂਹ ਹੋ ਕੇ ਪਤਾ ਲੱਗੂਗਾ। ਚਲੋ
ਮੈਂ ਉਹਨੂੰ ਕਿਵੇਂ ਟੱਕਿਆ ਵਾ ਠੰਡ।
ਨਹੀਂ, ਪੂਤਨਾ ਆਪੇ ਲਾਊਗੀ। ਮੇਰੇ ਕੱਪੜੇ ਗਿੱਲੇ ਆ ਯਾਰ, ਮੈਂ ਨਹਾਵਾਂ ਤੇ ਫਿਰ ਮੈਂ ਮੀਂਹ 'ਚ ਮੈਂ ਨਹਾਤਾ ਸੀ, ਨਹਾਉਣ ਲੱਗਿਆ
ਕੋਈ ਗੱਲ ਨਹੀਂ, ਵਧੀਆ ਗੱਲ ਹੈ।
ਤੇ ਹੁਣ ਮੈਂ ਕਿਹਾ ਚਲੋ ਨਹਾ ਕੇ ਤੇ ਫਿਰ ਮੈਂ ਦੁਕਾਨ ਤੇ ਜਾਂ ਥੋੜ੍ਹਾ ਸਮਾਨ ਜਿਹਾ ਲਿਆਉਣ ਵਾਲਾ। ਚਲੋ ਲੈ ਵੀ ਮੀਂਹ ਤੇ ਕਦੋਂ ਦਾ ਹਟ ਗਿਆ ਵਾ ਤੇ ਲਾਈਟ ਤੇ ਆਈ ਨਹੀਂ। ਤੇ ਇੱਧਰ ਲੱਗੀ ਬਣੀ ਚਟਣੀ, ਪੂਤਨਾ
ਉਹ ਲਾਈਟ ਆ ਗਈ ਤਾਂ ਫਿਰ ਚਟਨੀ ਬਣਨੀ।
ਪੂਤਨਾ ਪਿਆਜ਼ ਤੇ ਅੰਬ ਕਟਿੰਗ ਕਰਕੇ ਰੱਖਤਾ। ਤੇ ਹੁਣ ਕਹਿੰਦੇ ਲਾਈਟ ਆਉਂਦੀ ਹੈ ਫਿਰ ਬਣਾਉਂਦੇ ਆ, ਪਰ ਕੁੱਟਣ ਵਾਲਾ ਕੰਮ ਤੇ ਔਖਾ।
ਉਹ ਮਿੱਟੀ ਤੇ ਵਧੀਆ ਬਣ
ਕੁੱਟਣ ਵਾਲੇ ਆਪਣੇ ਕੋਲ ਕੁੰਡੀ ਹੈ ਨਹੀਂ ਤੇ ਹੈਗੀ ਉੱਥੇ ਪਿੰਡ ਹੁੰਦੀ ਸੀ ਬਾਈ, ਉਹ ਪਿੰਡ ਹੀ ਰਹਿ ਗਈ, ਇੱਥੇ ਲਈ ਨਹੀਂ ਆਣ ਕੇ। ਲਿਆਉਂਦੇ ਆ ਕੁੰਡੀ ਵੀ, ਕਹਿੰਦਾ ਯਾਰ ਕਹਿੰਦਾ ਇੱਥੇ।
ਹੂੰ। ਫਤਿਹ, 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 ਹੂੰ। ਫਤਿਹ, ਮੂ ਮੂ ਮੂ। ਮਾਂ।
ਰੋਟੀ ਆਪਣੀ ਆ ਚੁੱਕੀ ਆ ਤੇ ਉਧਰ ਕਰਨ। ਹਾਂਜੀ, ਪੁੱਤ ਨੇ ਰੋਟੀ ਖਾਣੀ ਆ? ਰੋਟੀ ਖਾ ਆ ਕਰੋ ਆ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ।